Audio Jungle. Audio Jungle.
ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲਾਟੂ ਸਰਕਾਰ ਮੁਰਦਾਬਾਦ, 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 ਮੁਰਦਾਬਾਦ।
ਮੈਂ ਰਾਣਾ ਰਣਵੀਰ ਸਿੰਘ, ਜ਼ਿਲ੍ਹਾ ਸਕੱਤਰ, ਮੀਤ ਸਕੱਤਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ। ਲਗਾਤਾਰ 24 ਸਤੰਬਰ ਤੋਂ ਲੈ ਕੇ ਤੇ ਅੱਜ 26ਵੇਂ ਦਿਨ ਦੇ ਵਿੱਚ ਜਿਹੜਾ ਟੈਂਕਾਂ ਵਾਲੀ ਬਸਤੀ ਦੇ ਵਿੱਚ ਰੇਲ ਰੋਕੋ ਜਿਹੜਾ ਅੰਦੋਲਨ ਆ, ਉਹ ਲਗਾਤਾਰ ਚੱਲ ਰਿਹਾ। ਅੱਜ 26ਵੇਂ ਦਿਨ ਵਿੱਚ ਪਹੁੰਚ ਗਿਆ। ਅੱਜ ਜਿਹੜੇ ਆ ਕਾਰਪੋਰੇਟ ਘਰਾਣਿਆਂ ਦੇ ਮੋਦੀ ਦੇ ਏਜੰਟ ਜਿਹੜੇ ਆ, ਮੋਦੀ ਜਿਨ੍ਹਾਂ ਦਾ ਏਜੰਟ ਆ ਅਡਾਨੀ ਤੇ ਅੰਬਾਨੀ, ਉਹਨਾਂ ਦੇ ਅੱਜ ਜਿਹੜੇ ਇੱਥੇ ਧਰਨੇ ਦੇ ਵਿੱਚ ਪੁਤਲੇ ਫੂਕ ਕੇ ਰੋਸ ਮੁਜ਼ਾਹਰਾ ਕੀਤਾ ਗਿਆ। ਤੇ ਅਗਲੇ ਬੰਨੇ ਜਿਹੜਾ ਅੱਜ ਸਾਡੀ ਜਿਹੜੀ ਸੂਬੇ ਦੀ ਕੋਰ ਕਮੇਟੀ ਦੀ ਮੀਟਿੰਗ ਆ, ਉਹ ਲੱਗ ਰਹੀ ਆ। ਉਹਦੇ ਵਿੱਚ ਜੋ ਵੀ ਹੈਗਾ ਇਹ ਅੰਦੋਲਨ ਨੂੰ ਅੱਗੇ ਵਧਾਉਣ ਵਾਸਤੇ ਜਾਂ ਇਹ ਅੰਦੋਲਨ ਦਾ ਕਿਸ ਤਰ੍ਹਾਂ ਦਾ ਰੁਖ ਕਰਨਾ, ਉਹਦੇ ਵਾਸਤੇ ਜੋ ਵੀ ਇਹ ਫੈਸਲਾ ਆਊਗਾ, ਉਹ ਕੱਲ੍ਹ ਨੂੰ ਅਸੀਂ ਸਟੇਜ ਦੇ ਉੱਤੇ ਬਕਾਇਦਾ ਤੌਰ ਤੇ ਐਲਾਨ ਕਰਾਂਗੇ। ਤੇ ਦੂਜੇ ਪਾਸੇ ਪੰਜਾਬ ਸਰਕਾਰ ਨੇ ਜਿਹੜਾ ਵਿਸ਼ੇਸ਼ ਇਜਲਾਸ ਸੱਦ ਕੇ ਅੱਜ ਮੁਲਤਵੀ ਕੀਤਾ, ਇਹ ਬੜੀ ਮਾੜੀ ਗੱਲ ਕੀਤੀ ਹੈ, ਇਹਦੀ ਅਸੀਂ ਨਿਖੇਧੀ ਕਰਦੇ ਹਾਂ। ਅਸੀਂ ਚਾਹੁੰਦੇ ਹਾਂ ਵੀ ਇਹ ਇਜਲਾਸ ਜਿਹੜਾ ਇਹਨੂੰ ਪੂਰਾ ਕੀਤਾ ਜਾਵੇ ਤੇ ਇਹਦੇ ਵਿੱਚ ਜਿਹੜਾ ਮਤੇ ਲਿਆਉਣੇ ਆ, ਉਹਨਾਂ ਦਾ ਜਿਹੜਾ ਖਰੜਾ ਉਹ ਜਿਹੜਾ ਵਿਧਾਇਕਾਂ ਨੂੰ ਤੇ ਜਿਹੜੇ ਆ ਜਥੇਬੰਦੀਆਂ ਜਾਂ ਹੋਰ ਆ, ਉਹਨਾਂ ਨੂੰ ਜਨਤਕ ਕੀਤਾ ਜਾਵੇ ਤਾਂ ਜੋ ਸਾਨੂੰ ਪਤਾ ਲੱਗੇ ਵੀ ਇਹਦੇ ਵਿੱਚ ਕੀ ਆ। ਇਹ ਕਾਨੂੰਨ ਜਿਹੜਾ ਪਾਸ ਕਰ ਰਹੇ ਆ, ਇਹ ਬੋਗਸ ਤਾਂ ਨਹੀਂਗਾ, ਇਹਦੇ ਵਿੱਚ ਕੁਝ ਹੈ ਵੀ ਆ। ਜਿਹੜਾ 1961 ਦਾ ਜਿਹੜਾ APMC ਜਿਹੜਾ ਐਕਟ ਆ, ਉਹ ਪਹਿਲਾਂ 2005 ਦੇ ਵਿੱਚ ਇਹਨਾਂ ਨੇ ਉਹਦੇ ਵਿੱਚ ਸੋਧ ਕੀਤੀ, ਫਿਰ 2013 ਚ ਕੀਤੀ, ਫਿਰ ਬਾਦਲ ਸਰਕਾਰ ਨੇ ਤੇ 2017 ਦੇ ਵਿੱਚ ਫਿਰ ਕੈਪਟਨ ਨੇ ਸੋਧ ਕਰਕੇ ਇਹਨਾਂ ਨੂੰ ਅਡਾਨੀਆਂ ਅੰਬਾਨੀਆਂ ਨੂੰ ਪੰਜਾਬ ਦੇ ਵਿੱਚ ਗੋਦਾਮ ਬਣਾਉਣ ਵਾਸਤੇ ਰਾਹ ਪੱਧਰਾ ਕੀਤਾ ਸੀ।
ਅਸੀਂ ਚਾਹੁੰਦੇ ਵੀ ਉਹਨੂੰ ਖਤਮ ਕੀਤਾ ਜਾਵੇ, ਉਹ ਪਹਿਲੇ ਦੇ ਤਰ੍ਹਾਂ ਜਿਹੜਾ 1961 ਦਾ ਕਾਨੂੰਨ ਆ ਉਹਨੂੰ ਰੱਖਿਆ ਜਾਵੇ ਤੇ ਉਹਦੇ ਵਿੱਚ ਜੇ ਸੋਧ ਕਰਨੀ ਆ ਤੇ ਇਹ ਕੀਤੀ ਜਾਵੇ ਕਿ ਪੰਜਾਬ ਦੇ ਵਿੱਚ ਬਾਹਰੋਂ ਕੋਈ ਵੀ ਆਣ ਕੇ ਜਿਹੜਾ ਕਿਸੇ ਕਿਸਮ ਦੀ ਆ ਉਹ ਪ੍ਰਾਪਰਟੀ ਨਾ ਖਰੀਦ ਸਕੇ, ਉਹਨਾਂ ਦੇ ਨਾਂ ਤੇ ਰਜਿਸਟਰੀ ਨਾ ਹੋਵੇ। ਤੇ ਜੇ ਇਹਨਾਂ ਨੇ ਇਹ ਇਜਲਾਸ ਦੇ ਵਿੱਚ ਇਹ ਜਿਹੜਾ ਕਾਨੂੰਨ ਆ, ਇਹ ਬੋਗਸ ਕਾਨੂੰਨ ਪਾਸ ਕੀਤੀ, ਤਾਂ ਫੇਰ ਅਸੀਂ ਸਮਝਾਂਗੇ ਕਿ ਵੀ ਇਹ ਪੰਜਾਬ ਸਰਕਾਰ ਜਿਹੜੀ ਹੈ ਕੇਂਦਰ ਸਰਕਾਰ ਨਾਲ ਮਿਲੀ ਹੋਈ ਆ। ਤੇ ਫੇਰ ਨਾਲ ਨਾਲ ਜਿੱਥੇ ਕੇਂਦਰ ਸਰਕਾਰ ਦਾ ਵਿਰੋਧ ਹੋ ਰਿਹਾ, ਉੱਥੇ ਇਹਨਾਂ ਦਾ ਵੀ ਪਿੰਡਾਂ ਦੇ ਵਿੱਚ ਵੀ ਵਿਰੋਧ ਕੀਤਾ ਜਾਊਗਾ ਤੇ ਸ਼ਹਿਰਾਂ ਦੇ ਵਿੱਚ ਵੀ ਵਿਰੋਧ ਕੀਤਾ ਜਾਊਗਾ। ਦੂਜੇ ਪਾਸੇ ਜਿਹੜਾ ਪੰਜਾਬ ਦੇ ਵਿੱਚ ਹੁਣ ਤੱਕ ਜਿੰਨਾ ਵੀ ਜਦੋਂ ਤੋਂ ਸੰਘਰਸ਼ ਸ਼ੁਰੂ ਹੋਇਆ, ਚਾਹੇ ਦੂਜੀਆਂ ਜਥੇਬੰਦੀਆਂ, ਚਾਹੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਲਗਾਤਾਰ ਜਿਹੜੇ ਆ ਧਰਨੇ ਦਿੱਤੇ ਜਾ ਰਹੇ ਆ, ਉਹਦੇ ਵਿੱਚ ਕੋਈ ਵੀ ਇਹੋ ਜਿਹੀ ਗੱਲ ਨਹੀਂ ਹੋਈ। ਸ਼ਾਂਤਮਈ ਤਰੀਕੇ ਨਾਲ ਸਾਰੀਆਂ ਜਥੇਬੰਦੀਆਂ ਇਹ ਆਰਡੀਨੈਂਸਾਂ ਦਾ ਵਿਰੋਧ ਕਰ ਰਹੀਆਂ। ਪਰ ਦੂਜੇ ਪਾਸੇ ਪੰਜਾਬ ਦਾ ਮਾਹੌਲ ਖਰਾਬ ਕਰਨ ਵਾਸਤੇ ਹਰਜੀਤ ਗਰੇਵਾਲ, ਤਰੁਣ ਚੁੱਘ, ਅਸ਼ਵਨੀ ਸ਼ਰਮਾ ਤੇ ਜਿਹੜੇ ਹੋਰ ਇਹਨਾਂ ਦੇ ਆਗੂ ਵਾਰ-ਵਾਰ ਬਿਆਨਬਾਜ਼ੀ ਕਰ ਰਹੇ ਆ, ਟੀਵੀ ਤੇ ਵੀ ਕਰ ਰਹੇ ਆ, ਉਤਰਾਂ ਵੀ ਕਰ ਰਹੇ ਆ। ਇਹ ਵੀ ਕਹਿ ਰਿਹਾ ਕਿ ਇਹ ਕਾਨੂੰਨ ਜਿਹੜੇ ਆ ਪੱਥਰ ਤੇ ਲੀਕ ਆ, ਇਹ ਵਾਪਸ ਨਹੀਂ ਹੋਣੇ। ਤੇ ਦੂਜੇ ਪਾਸੇ ਇਹ ਵੀ ਕਹਿ ਰਿਹਾ ਕਿ ਅਸੀਂ ਪਿੰਡਾਂ ਦੇ ਵਿੱਚ ਜਾਵਾਂਗੇ ਤੇ ਵੇਖਾਂਗੇ ਸਾਨੂੰ ਕੌਣ ਰੋਕਦਾ। ਤੇ ਇਹ ਜਿਹੜੀ ਬਹੁਤ ਮੰਦਭਾਗੀ ਬਿਆਨ ਦੇ ਰਹੇ ਆ, ਇਹ ਬੇਹੋਸ਼ੇ ਤੇ ਹੋਸ਼ ਹਵਾਸ ਤੋਂ ਬਿਨਾਂ ਜਿਹੜੇ ਬਿਆਨ ਦੇ ਰਹੇ ਆ, ਇਹਨਾਂ ਦੀ ਅਸੀਂ ਨਿੰਦਾ ਕਰਦੇ ਆ। ਦੂਜੇ ਪਾਸੇ ਨੂੰ ਚੇਤਾਵਨੀ ਵੀ ਦਿੰਦੇ ਆ ਇਹਨਾਂ ਨੂੰ ਕਿ ਤੁਸੀਂ ਜਿਹੜੀ ਆਹ ਗੱਲ ਕਰ ਰਹੇ ਆ, ਇਹ ਜੇ ਤੁਸੀਂ ਪਿੰਡਾਂ ਦੇ ਵਿੱਚ ਆਓਗੇ ਤੇ ਤੁਹਾਡਾ ਅੱਗੇ ਨਾਲੋਂ ਵੀ ਜ਼ਿਆਦਾ ਵਿਰੋਧ ਹੋਊਗਾ, ਕਿਉਂਕਿ ਕਿਸਾਨ ਤੇ ਜਿਹੜੇ ਪਿੰਡਾਂ ਦੇ ਲੋਕ ਆ, ਇਹ ਹੁਣ ਸਮਝ ਚੁੱਕੇ ਆ, ਇਹ ਤੁਹਾਡੀਆਂ ਬਿਆਨਬਾਜ਼ੀਆਂ ਦੇ ਵਿੱਚ ਨਹੀਂ ਆਉਣੇ। ਜੋ ਤੁਸੀਂ ਆਏ ਦਿਨ ਕੋਈ ਨਵੀਂ ਅਸ਼ਾਂਤੀ ਫੈਲਾਉਣ ਵਾਸਤੇ ਪੰਜਾਬ ਦੇ ਵਿੱਚ ਜਾਂ ਕਿਸਾਨ ਅੰਦੋਲਨਾਂ ਨੂੰ ਤਾਰਪੀਡੋ ਕਰਨ ਵਾਸਤੇ ਜਿਹੜੀ ਤੁਸੀਂ ਇਹੋ ਜਿਹੀ ਬਿਆਨਬਾਜ਼ੀ ਕਰ ਰਹੇ ਆ, ਉਹਦੇ ਤੋਂ ਲੋਕ ਜਿਹੜੇ ਭਲੀ ਭਾਂਤ ਜਾਣੂ ਆ, ਸਾਰੇ ਵਰਗ ਹੀ ਜਾਣੂ ਆ, ਚਾਹੇ ਮਜ਼ਦੂਰ ਆ, ਚਾਹੇ ਕਿਸਾਨ ਆ, ਚਾਹੇ ਦੁਕਾਨਦਾਰ ਆ, ਉਹ ਤੁਹਾਡੀਆਂ ਗੱਲਾਂ ਦੇ ਵਿੱਚ ਨਹੀਂ ਆਉਣਗੇ ਤੇ ਤੁਹਾਡਾ ਵਿਰੋਧ ਪਹਿਲੇ ਦੀ ਤਰ੍ਹਾਂ ਪਿੰਡਾਂ ਵਿੱਚ ਜਾਰੀ ਰਹੂਗਾ। ਧੰਨਵਾਦ ਜੀ।